ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਇਸ ਵੀਡੀਓ ਦੇ ਵਿੱਚ ਆਪਾਂ ਵੱਡੀ ਜਾਣਕਾਰੀ ਸਾਂਝੀ ਕਰਨੀ ਆ। Bhetan ਦੇ ਕੱਪ ਤੇ ਵੀ ਜੋ ਟੀਮਾਂ ਬਣੀਆਂ ਆਪਾਂ ਨੂੰ ਕਲੀਅਰ ਹੋ ਹੀ ਗਈਆਂ ਤਕਰੀਬਨ, ਤੇ ਜੋ ਪਹਿਲਾ ਕਬੱਡੀ ਕੱਪ ਆ ਚਾਚੋਕੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਰਵਾਇਆ ਜਾ ਰਿਹਾ। ਇੱਥੇ ਚਾਰ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘਵਾਣ ਤੇ ਚੀਮਾ ਖੁੱਡੀ ਦੇ ਨਾਮ ਤੇ ਇੱਕ ਕਲੱਬ ਆ, ਤੇ ਬਾਬਾ ਬਿਧੀ ਚੰਦ ਕਬੱਡੀ ਸਪੋਰਟਸ ਕਬੱਡੀ ਕਲੱਬ ਫਰੰਦੀਪੁਰ, ਬਾਬਾ ਦੀਪ ਸਿੰਘ ਕਬੱਡੀ ਕਲੱਬ ਤੇਜਾ ਸਿੰਘ ਵਾਲਾ। ਇੱਥੇ ਜਿਵੇਂ ਅੱਜ ਗੁਰਦਾਸ ਬਾਕੀਪੁਰੀਆ, ਗੁਲਜ਼ਾਰੀ ਚੱਕ ਸਿਕੰਦਰ ਤੇ ਸੋਢੀ ਰਤਨਗੜੀਆ, ਇੱਦਾਂ ਦੇ ਚੋਟੀ ਦੇ ਸੁਪਰਸਟਾਰ, ਗੋਪੀ ਫਰੰਦੀਪੁਰੀਏ ਦੀ ਚੋਟੀ ਦੀ ਟੀਮ। ਏਕਮ ਫਤਿਹਪੁਰ ਪੰਜਾਹ ਪਰਸੈਂਟ ਹੋ ਸਕਦਾ ਇਸ ਕਬੱਡੀ ਕੱਪ ਤੇ ਖੇਡੇ, ਤੇ ਹਜੇ ਪੰਜਾਹ ਪਰਸੈਂਟ Bhetan ਦੇ ਕੱਪ ਤੇ ਟੀਮ ਬਣ ਰਹੀ ਆ ਏਕਮ ਫਤਿਹਪੁਰੀਏ ਦੀ। ਤੁਹਾਨੂੰ Bhetan ਦੇ ਕੱਪ ਦੀਆਂ ਵੀ ਦੱਸਦੇ ਆ ਟੀਮਾਂ। ਜੇ ਆਪਾਂ ਇੱਥੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ। ਜੇ ਆਪਾਂ ਭੇਟਾਂ ਦੀ ਗੱਲ ਕਰੀਏ, ਲੱਖ ਪਝੱਤਰ ਨਾਮ ਆ, ਤਿੰਨ ਖਿਡਾਰੀ ਬਾਹਰੋਂ, ਬੈਸਟਾਂ ਨੂੰ ਫੋਰ ਟਰੈਕਟਰ ਆ, ਤੇ ਜੋ ਆ ਚਾਰ ਮੋਟਰਸਾਈਕਲ ਆ, ਹੋ ਸਕਦਾ ਇਹ ਸੈਮੀ ਦੇ ਬੈਸਟਾਂ ਨੂੰ ਦਿੱਤੇ ਜਾਣ। ਬਹੁਤ ਵਧੀਆ ਮੇਲਾ ਕਰਵਾਇਆ ਜਾ ਰਿਹਾ। ਜੇ ਆਪਾਂ ਗੱਲ ਕਰੀਏ ਜੋ ਪਹਿਲੀ ਟੀਮ ਦੀ, ਪਹਿਲੀ ਟੀਮ ਬਣ ਗਈ ਚੋਟੀ ਦੀ ਸ਼ਕਰਪੁਰ। ਸ਼ਕਰਪੁਰ ਦੀ ਟੀਮ ਵਿੱਚ ਡੀਲਾ ਜਾਣਲੀ, ਦੀਪ ਦਬੁਰਜੀ, ਪੰਮਾ ਮੋਹਾਲੀ, ਮਲੂਕ ਅਲੀ ਸ਼ਕਰਪੁਰ, ਕਾਕਾ ਸ਼ਕਰਪੁਰ, ਰਫੀਕ ਸ਼ਕਰਪੁਰ। ਦੂਜੇ ਸੁਪਰਸਟਾਰ ਚੋਟੀ ਦੇ ਸ਼ਕਰਪੁਰ ਵਾਲੇ ਬਾਹਰ ਖੇਡ ਰਹੇ ਆ, ਫਰਿਆਦ ਤੇ ਸ਼ਾਜੀ। ਜੇ ਆਪਾਂ ਅਗਲੀ ਟੀਮ ਭੇਟਾਂ ਦੀ ਗੱਲ ਕਰੀਏ, ਜੋ ਪਿੰਡ ਦੀ ਟੀਮ ਬਣੀ ਆ, ਉਸ ਵਿੱਚ ਸੱਤੂ ਸੁਰਖਪੁਰ, ਸਿੰਮਾ ਪਾਤਰ, ਨਵੂ ਚੀਮਾ, ਜੀਵਨ ਚੰਬਾ ਘੜਕਾ, ਰਵੀ ਭੇਟਾਂ, ਦੁੱਲਾ ਭੇਟਾਂ। ਚੋਟੀ ਦੀ ਟੀਮ ਭੇਟਾਂ ਦੀ ਪਿੰਡ ਦੀ ਭੇਟਾਂ। ਜੋ ਅਗਲੀ ਟੀਮ ਬਣ ਗਈ ਇਬਨ ਦੀ, ਜਿਸ ਵਿੱਚ ਭੀਮ ਸੁਰ ਸਿੰਘ, ਏਕਮ ਫਤਿਹਪੁਰੀਏ ਦਾ ਹਜੇ ਪੰਜਾਹ ਪਰਸੈਂਟ ਆ, ਹੋ ਸਕਦਾ ਫਰੰਦੀਪੁਰੀਏ ਗੋਪੀ ਨਾਲ ਖੇਡੇ ਉਸ ਕਬੱਡੀ ਕੱਪ ਤੇ ਜੋ ਗੁਰਦਾਸਪੁਰ ਏਰੀਏ ਵਿੱਚ ਆ, ਤੇ ਰਜਾਮ ਅਲੀ, ਮੱਖਣ ਅਲੀ, ਅਲੀ ਇਬਨ। ਚੋਟੀ ਦੀ ਟੀਮ ਖੇਡੇਗੀ ਇਹ Bhetan ਦੇ ਕੱਪ ਤੇ। ਅਗਲੀ ਟੀਮ ਬਣ ਗਈ ਟਿੱਬਾ, ਜਿਸ ਵਿੱਚ ਕਾਕਾ ਕਪੂਰਥਲਾ, ਰਾਂਝਾ ਮਸਤੀਵਾਲ, ਹੈਰੀ ਟਿੱਬਾ, ਬੰਟੀ ਟਿੱਬਾ, ਹਰਨੇਕ, ਜਸ਼ਨ ਟਿੱਬਾ, ਮਾਨ ਟਿੱਬਾ। ਚੋਟੀ ਦੀ ਟੀਮ ਕਰਨ ਵਰਗੇ ਖੇਡਣਗੇ Bhetan ਦੇ ਕੱਪ ਤੇ। ਹਲੇ ਬੰਟੀ ਦਾ ਪੰਜਾਹ ਪਰਸੈਂਟ ਆ, ਪੱਕਾ ਕਲੀਅਰ ਨਹੀਂ ਖੇਡੂਗਾ ਕਿ ਨਹੀਂ। ਕਹਾਲੇ ਦੀ ਟੀਮ ਵਿੱਚ ਜੋ ਮਾਝੇ ਵਾਲੇ ਸੁਪਰਸਟਾਰ ਸੱਦ ਲਏ ਆ ਇਹਨਾਂ ਨੇ, ਗਰਦਾ ਗਰਲਾਲ ਸੋਲਾਂ ਵਾਲਾ ਖੇਡੂਗਾ ਅੱਜ, ਜੋਧਾ ਘਾਸ, ਸ਼ੈਲੀ ਕਾਂਸ਼ੀਪੁਰੀਆ, ਲੰਬੜ ਕਹਾਲਾ। ਚੋਟੀ ਦੀ ਟੀਮ ਖੇਡੇਗੀ Bhetan ਦੇ ਕੱਪ ਤੇ। ਤੇ ਜੇ ਆਪਾਂ ਅਗਲੀ ਟੀਮ ਚੱਕ ਦੇਸਰਾਜ ਦੀ ਗੱਲ ਕਰੀਏ, ਉਸ ਵਿੱਚ ਫਰਾਦ ਫਰਿਆਦ ਭਗਵਾਨਪੁਰ, ਗਿੰਨੀ ਮਹਿਮਦਵਾਲ, ਇੰਦੂ ਰੁੜਕਾ, ਗੱਗੀ ਚੱਕ ਦੇਸਰਾਜ, ਦੀਪਾ ਚੱਕ ਦੇਸਰਾਜ, ਮਿੱਠੂ ਚੱਕ ਦੇਸਰਾਜ, ਗੱਗੀ ਦਾ ਉਸਤਾਦ। ਜੇ ਆਪਾਂ ਗੱਲ ਕਰੀਏ, ਆਪਾਂ ਨੂੰ ਤਕਰੀਬਨ ਵੀਰ ਪੁੱਛਦੇ ਰਹਿੰਦੇ, ਅੱਜ ਸੰਦੀਪ ਦੋਦੇ ਵਾਲਾ ਚੋਬਰ ਰੈਸਟ ਤੇ ਆ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।